ਤਾਂ ਅੱਜ ਦੀ ਆਪਣੀ ਜਾਣਕਾਰੀ ਜੁੜੀ ਹੈ ਜੀ ਪਾਸਪੋਰਟ ਨੂੰ ਲੈ ਕੇ। ਤਾਂ ਹੁਣ ਤੱਕ ਆਪਣੇ ਕਾਗਜ਼ੀ ਪਾਸਪੋਰਟ ਹੈ ਜਿਹੜਾ ਬਣਦਾ ਸੀ। ਪਾਸਪੋਰਟ ਦੀ ਵਰਤੋਂ ਕਿੱਥੇ ਹੁੰਦੀ ਹੈ? ਅਗਰ ਆਪਾਂ ਦੇਸ਼ ਵਿਦੇਸ਼ ਦੇ ਵਿੱਚ ਜਾਣਾ ਹੈ ਤਾਂ ਉੱਥੇ ਆਪਾਂ ਨੂੰ ਪਾਸਪੋਰਟ ਦੀ ਜਿਹੜੀ ਉਹ ਜ਼ਰੂਰਤ ਬਣਦੀ ਹੈ। ਤਾਂ ਹੁਣ ਇਹਦੇ ਵਿੱਚ ਇੱਕ ਚਿੱਪ ਜਿਹੜੀ ਲੱਗਣ ਜਾ ਰਹੀ ਹੈ, ਈ ਪਾਸਪੋਰਟ ਜਿਹਨੂੰ ਕਿਹਾ ਜਾਂਦਾ ਹੈ, ਇਹ ਆਪਣੇ ਭਾਰਤ ਦੇ ਵਿੱਚ ਲਾਂਚ ਹੈ ਜਿਹੜਾ ਹੋ ਚੁੱਕਿਆ ਹੈ। ਆਉਣ ਵਾਲੇ ਕੁਝ ਕੁ ਮਹੀਨਿਆਂ ਤੱਕ ਇਹ ਸਾਰੇ ਸ਼ਹਿਰਾਂ ਦੇ ਵਿੱਚ ਇਹਦੀ ਸੇਵਾ ਜਿਹੜੀ ਉਪਲਬਧ ਹੈ ਜਿਹੜੀ ਹੋ ਜਾਊਗੀ। ਤਾਂ ਇਹਦੇ ਵਿੱਚ ਹੁਣ ਤੁਹਾਡੀ ਜਿਹੜੀ ਜਾਣਕਾਰੀ ਹੈ, ਉਹ ਪਹਿਲਾਂ ਕਾਗਜ਼ ਤੇ ਲਿਖੀ ਹੁੰਦੀ ਸੀ, ਤਾਂ ਹੁਣ ਡਿਜੀਟਲ ਹੋ ਜਾਊ। ਕਹਿਣ ਤੋਂ ਭਾਵ ਇੱਕ ਛੋਟੀ ਜਿਹੀ ਇਹ ਤੇ ਚਿੱਪ ਹੈ ਜਿਹੜੀ ਲੱਗਣੀ ਹੈ, ਜਿਹਦੇ ਵਿੱਚ ਤੁਹਾਡੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਸ਼ਾਮਲ ਕੀਤੀ ਜਾਊਗੀ ਤੇ ਪੂਰੀ ਜਾਣਕਾਰੀ ਜਿਹੜੀ ਉਹ ਡਿਜੀਟਲ ਹੋ ਜਾਊਗੀ। ਤਾਂ ਇਹਨੂੰ ਹੈ ਜਿਹੜਾ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਦਾ ਨਾਮ ਜਿਹੜਾ ਦਿੱਤਾ ਜਾਂਦਾ ਹੈ, ਅੰਗਰੇਜ਼ੀ ਦੇ ਵਿੱਚ RFID ਇਸ ਨੂੰ ਕਹਿ ਦਿੱਤਾ ਜਾਂਦਾ ਹੈ। ਕਹਿਣ ਤੋਂ ਭਾਵ ਇਸ ਪਾਸਪੋਰਟ ਦੇ ਵਿੱਚ ਜਿਹੜੀ ਇੱਕ ਚਿੱਪ ਹੈ ਉਹ ਇਨੇਬਲਡ ਹੋਊਗੀ, ਜਿਵੇਂ ਆਪਣੇ ਪੈਨ ਕਾਰਡ ਤੇ ਚਿੱਪ ਲੱਗੀ ਹੁੰਦੀ ਹੈ, ਤਾਂ ਉਹਦੇ ਨਾਲ ਜਾਣਕਾਰੀ ਇਕੱਠੀ ਕਰਨੀ ਜਿਹੜੀ ਉਹ ਸੌਖੀ ਹੋ ਜਾਊਗੀ। ਸੋ ਪਾਸਪੋਰਟ ਦੇ ਵਿੱਚ ਐਂਟੀਨਾ ਨੂੰ ਇੱਕ ਇਨਲੇ ਵਜੋਂ ਹੈ ਜਿਹੜਾ ਉਹ ਵਰਤਿਆ ਜਾਂਦਾ ਹੈ। ਤਾਂ ਇਹਦੇ ਵਿੱਚ ਜਿਹੜਾ ਪਾਸਪੋਰਟ ਬਣਨਾ ਹੈ, ਉਹਦੀ ਫੋਟੋ, ਉਹਦੀਆਂ ਉਂਗਲੀਆਂ ਦੇ ਨਿਸ਼ਾਨ ਤੇ ਹੋਰ ਜਾਣਕਾਰੀ ਹੈ ਜਿਹੜੀ ਉਹ ਸਾਰੀ ਇਸ ਚਿੱਪ ਦੇ ਵਿੱਚ ਦਰਜ ਕੀਤੀ ਜਾਊਗੀ। ਈ ਪਾਸਪੋਰਟ ਦੀ ਪਛਾਣ ਕਰਨ ਲਈ ਜੋ ਇਹਦਾ ਪਾਸਪੋਰਟ ਦਾ ਫਰੰਟ ਕਵਰ ਹੋਊਗਾ, ਇਹਦੇ ਹੇਠਾਂ ਇੱਕ ਵੱਖਰਾ ਗੋਲਡ ਕਲਰ ਦਾ ਜਿਹੜਾ ਚਿੰਨ੍ਹ ਹੋਊਗਾ, ਜਿਹਦੇ ਨਾਲ ਜਿਹੜੇ ਨਕਲੀ ਪਾਸਪੋਰਟ ਬਣਾਉਂਦੇ ਆ ਉਹਨਾਂ ਨੂੰ ਮੁਸ਼ਕਲ ਹੋਊਗੀ। ਛੇਤੀ ਛੇਤੀ ਕੋਈ ਨਕਲੀ ਪਾਸਪੋਰਟ ਹੈ ਜਿਹੜਾ ਹੁਣ ਉਹ ਨਹੀਂ ਬਣਾ ਸਕੂਗਾ। ਇਹ ਸਹੂਲਤ ਹੈ ਜਿਹੜੀ ਸਾਰੇ ਸ਼ਹਿਰਾਂ ਦੇ ਵਿੱਚ ਹਾਲੇ ਤੱਕ ਉਪਲਬਧ ਨਹੀਂ ਹੈਗੀ। ਭਾਰਤ ਦੇ ਕੁਝ ਸ਼ਹਿਰ ਹੈਗੇ ਨੇ ਜਿੱਥੇ ਇਹ ਈ ਪਾਸਪੋਰਟ ਹੈ ਜਿਹੜੇ ਬਣ ਰਹੇ ਨੇ, ਜਿੱਥੇ ਉੱਥੇ ਇਹ ਸ਼ਹਿਰਾਂ ਦੇ ਵਿੱਚ ਦਫ਼ਤਰ ਬਣੇ ਹੋਏ ਹੈ। ਕਿਹੜੇ ਕਿਹੜੇ ਸ਼ਹਿਰ ਨੇ? ਜਿਵੇਂ ਨਾਗਪੁਰ, ਭੁਵਨੇਸ਼ਵਰ, ਅੰਮ੍ਰਿਤਸਰ, ਜੰਮੂ, ਸ਼ਿਮਲਾ, ਰਾਏਪੁਰ, ਹੈਦਰਾਬਾਦ, ਚੇਨਈ, ਜੈਪੁਰ ਤੇ ਰਾਂਚੀ। ਇੱਥੇ ਜਿੰਨੇ ਵੀ ਪਾਸਪੋਰਟ ਬਣਾਉਣ ਵਾਲੇ ਦਫ਼ਤਰ ਜਿਹੜੇ ਬਣੇ ਹੋਏ ਹੈ, ਉੱਥੇ ਈ ਪਾਸਪੋਰਟ ਹੈ ਜਿਹੜੇ ਉਹ ਬਣ ਰਹੇ ਨੇ। ਜਲਦੀ ਇਹ ਪੂਰੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਈ ਪਾਸਪੋਰਟ ਕਾਗਜ਼ੀ ਬਣਦੇ ਹੈ, ਉੱਥੇ ਇਹ ਚਿੱਪ ਵਾਲੇ ਜਿਹੜੇ ਹੁਣ ਬਣਨ ਲੱਗ ਜਾਣਗੇ। ਜੋ ਇਹਨਾਂ ਦੀ ਸਾਈਟ ਹੈ, ਉੱਥੇ ਜਾ ਕੇ ਇਹ ਚਿੱਪ ਵਾਲੇ ਪਾਸਪੋਰਟ ਹੈ ਜਿਹੜੇ ਤੁਸੀਂ ਵੀ ਬਣਾ ਸਕੋਗੇ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ। ਤਾਂ ਸਾਰਿਆਂ ਨੂੰ ਇਹ ਸਹੂਲਤ ਜਿਹੜੀ ਮਿਲਣੀ ਹੈ। ਫਿਲਹਾਲ ਕਾਗਜ਼ੀ ਜਿਹੜੇ ਪਾਸਪੋਰਟ ਚੱਲ ਰਹੇ ਹੈ, ਜਿਨ੍ਹਾਂ ਦਾ ਕਾਗਜ਼ੀ ਪਾਸਪੋਰਟ ਬਣਿਆ ਹੋਇਆ, ਹਜੇ ਮਿਆਦ ਪਈ ਹੈ, ਉਹਨਾਂ ਦਾ ਫਿਲਹਾਲ ਨਹੀਂ ਬਣੂਗਾ। ਜਦੋਂ ਤੁਹਾਡੀ ਉਹਦੀ ਮਿਆਦ ਮੁੱਕ ਗਈ, ਤੁਹਾਡੇ ਨੀਅਰ ਸ਼ਹਿਰ ਦੇ ਵਿੱਚ ਇਹ ਸਹੂਲਤ ਆ ਗਈ ਚਿੱਪ ਵਾਲੇ ਪਾਸਪੋਰਟ ਦੀ, ਤਾਂ ਤੁਸੀਂ ਉਦੋਂ ਪਾਸਪੋਰਟ ਜਿਹੜਾ ਚਿੱਪ ਵਾਲਾ ਬਣਵਾ ਸਕੋਗੇ। ਜਿਵੇਂ ਤੁਸੀਂ ਕਾਗਜ਼ ਵਾਲਾ ਬਣਵਾਇਆ ਸੀ, ਉਸੇ ਤਰੀਕੇ ਨਾਲ ਇਹ ਚਿੱਪ ਵਾਲਾ ਪਾਸਪੋਰਟ ਹੈ ਜਿਹੜਾ ਉਹ ਬਣਨਾ ਹੈ। ਤਾਂ ਈ ਪਾਸਪੋਰਟ ਹੈ ਜਿਹੜਾ ਭਾਰਤ ਦੇ ਵਿੱਚ ਉਹ ਲਾਂਚ ਹੈ ਜਿਹੜਾ ਹੋ ਚੁੱਕਿਆ ਹੈ।